ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਗਰਮੀ ਬਹੁਤ ਆ ਔਰ ਬਹੁਤ ਵੱਡੀ ਗਿਣਤੀ 'ਚ ਆਪ ਸਭ ਇੱਥੇ ਬੈਠੇ ਆ। ਮੇਰੇ ਤੋਂ ਪਹਿਲਾਂ ਕਬੀਰ ਜੀ ਨੇ ਕਾਫੀ ਗੱਲਾਂ ਕਰ ਲਈਆਂ। ਮੇਰੀ ਤਾਂ ਬੇਨਤੀ ਹੈ ਜੀ, ਜੇ ਆਪਾਂ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ ਇੱਧਰ, ਜੇ ਆਪਾਂ ਉਮੀਦਵਾਰਾਂ ਦਾ ਨਾ ਜੀ ਕਿਰਦਾਰ ਔਰ ਕਾਰਗੁਜ਼ਾਰੀ ਦੋ ਚੀਜ਼ਾਂ ਦੇਖ ਕੇ ਵੋਟਾਂ ਪਾਵਾਂਗੇ ਨਾ ਜੀ, ਫਿਰ ਹਰੇਕ ਉਮੀਦਵਾਰ ਨੂੰ ਵੋਟਾਂ ਤੋਂ ਬਾਅਦ ਵੀ ਤੁਹਾਡੇ ਕੋਲ ਆਉਣਾ ਪੈਣਾ, ਤੁਹਾਡੇ ਮਸਲੇ ਹੱਲ ਕਰਨੇ ਪੈਣੇ ਆ ਔਰ ਆਪਣਾ ਲੇਖਾ ਜੋਖਾ ਦੇਣਾ ਪੈਣਾ। ਨਹੀਂ ਤਾਂ ਅੱਜ ਕੱਲ ਬੜੇ ਫਾਰਮੂਲੇ ਤਿਆਰ ਹੁੰਦੇ ਆ ਵੋਟਾਂ ਪਾਉਣ ਦੇ, ਵੋਟਾਂ 'ਚ ਜਿੱਤ ਜਾਂਦੇ ਆ, ਮੁੜ ਕੇ ਮਿਲਦਾ ਹੀ ਕੋਈ ਨਹੀਂ। ਉਹ ਸਰਕਾਰਾਂ ਨਾ ਜੀ ਫਰਾਡ ਕਰਕੇ ਬਣੀਆਂ ਪੰਜਾਬ 'ਚ। ਯਾਦ ਕਰੋ ਅਮਰਿੰਦਰ ਸਿੰਘ ਜੀ ਨੇ ਕਿਆ ਕਿਹਾ ਤਾ। ਸਭ ਤੋਂ ਪਹਿਲਾਂ ਉਹਨੇ ਫਾਰਮੂਲਾ ਲਾਇਆ, ਕਿਸਾਨਾਂ ਨੂੰ ਕਹਿ ਦਿਆ ਵੀ ਤੁਸੀਂ ਮੈਨੂੰ ਵੋਟਾਂ ਪਾ ਦਿਓ, ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦੂੰਗਾ। ਹੁਣ ਕਰਜ਼ਾ ਨੱਬੇ ਹਜ਼ਾਰ ਕਰੋੜ ਦਾ, ਉਹਨੂੰ ਪਤਾ ਤਾਂ ਇਹ ਮਾਫ ਨਹੀਂ ਹੋਣਾ। ਉਹਨੂੰ ਇਹ ਵੀ ਪਤਾ ਤਾਂ ਇਹ ਕਹਿ ਕੇ ਪੰਜਾਬੀਆਂ ਨੇ ਵੋਟ ਪਾ ਦੇਣੀ, ਦਿਮਾਗ ਅਪਲਾਈ ਨਹੀਂ ਕਰਨਾ। ਕਿਸਾਨਾਂ ਦੇ ਫਾਰਮ ਭਰੇ, ਵੋਟਾਂ ਪਵਾਈਆਂ, ਫਿਰ ਐਸ਼ ਕਰੀ। ਨੌਜਵਾਨ ਵੀਰਾਂ ਨੂੰ ਕਹਿ ਦਿਆ ਵੀ ਤੁਹਾਨੂੰ ਹਰ ਘਰ ਨੌਕਰੀ ਦੇ ਦਾਂਗੇ। ਹੁਣ ਛਪੰਜਾ ਲੱਖ ਪਰਿਵਾਰ ਆ ਪੰਜਾਬ 'ਚ, ਦੱਸੋ ਛਪੰਜਾ ਲੱਖ ਨੌਕਰੀ ਮਿਲ ਸਕਦੀ ਹੈ ਕਿਤੇ? ਮਿਲੇ ਨਹੀਂ ਸਕਦੀ ਦੀ। ਪਰ ਉਹਨੂੰ ਪਤਾ ਤਾਂ ਵੀ ਇਹ ਗੱਪ ਮਾਰੂੰਗਾ ਤਾਂ ਵੋਟ ਪੈ ਜੂਗੀ, ਮਾਰਦੀ। ਫੇਰ ਕਹਿਣ ਲੱਗਿਆ ਆਟਾ ਦਾਲ ਨਾਲ ਘਿਓ, ਚਾਹ, ਚੀਨੀ ਵੀ ਦੇਊਂਗਾ। ਕਿਹੜੇ ਭੜਵੇ ਨੇ ਦੇਣੀ ਸੀ? ਦਾਲ ਵੀ ਨਹੀਂ ਮਿਲੀ। ਸਾਗਨ ਸਕੀਮ ਇਕਵੰਜਾ ਹਜ਼ਾਰ ਦੇ ਦੂੰਗਾ, ਇੱਕੀ ਵੀ ਨਹੀਂ ਮਿਲੀ। ਪੈਨਸ਼ਨ ਇਕੱਤੀ ਸੌ ਦੇ ਦੂੰਗਾ, ਸਾਢੇ ਸੱਤ ਸੌ ਵੀ ਨਹੀਂ ਮਿਲੀ। ਕਹਾ ਅਕਾਲੀ ਤਾਂ ਲੜਕੀਆਂ ਨੂੰ ਸਾਈਕਲ ਦੇ, ਮੈਂ ਸਕੂਟੀ ਦੇ ਦੂੰਗਾ, ਸਾਈਕਲ ਵੀ ਨਹੀਂ ਮਿਲਿਆ। ਉਹ ਫਰਾਡ ਕਰਕੇ ਸਰਕਾਰ ਬਣਾ ਲਈ, ਪੰਜ ਸਾਲ ਐਸ਼ ਕਰੀ, ਐਂਡ 'ਚ ਜਾ ਕੇ ਪਾਰਟੀ ਬਦਲ ਕੇ ਦੂਸਰੇ ਪਾਸੇ ਗਏ। ਫੇਰ ਝਾੜੂ ਵਾਲੇ ਆ ਗਏ।
ਇਹ ਕਹਿਣ ਲੱਗੇ ਗੱਡੀ ਨਹੀਂ ਲਵਾਂਗੇ, ਕੋਠੀ ਨਹੀਂ ਲਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਕਰਪਸ਼ਨ ਬੰਦ ਕਰ ਦੇਂਗੇ, ਪੰਦਰਾਂ ਮਿੰਟ 'ਚ ਐਮਐਸਪੀ ਦੇ ਦੇਂਗੇ ਤੇ ਚੌਦਾਂ ਫਸਲਾਂ ਤੇ। ਔਰ ਮੇਰੀਆਂ ਭੈਣਾਂ ਦੇ ਫਾਰਮ ਭਰੇ ਘਰ ਘਰ ਜਾ ਕੇ, ਕੱਲੀ ਕੱਲੀ ਦਾ ਫਾਰਮ ਭਰਿਆ ਵੀ ਪਹਿਲੀ ਨੂੰ ਸਰਕਾਰ ਬਣਨੀ ਆ, ਦੋ ਤਰੀਕ ਨੂੰ ਤੁਹਾਡੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਇਆ ਆ ਜਾਊਗਾ। ਬੀਬੀਆਂ ਨੇ ਵੀ ਉਹ ਫਾਰਮ ਸਾਂਭ ਕੇ ਰੱਖ ਲਏ ਵੀ ਖਾਤੇ ਹੀ ਖੁੱਲ ਗਏ, ਪਤਾ ਨਹੀਂ ਕੋਈ ਲੂਣਦਾਨੀ 'ਚ ਰੱਖ ਕੇ ਬੈਠ ਗਿਆ, ਕੋਈ ਫਰਿੱਜ 'ਚ ਰੱਖ ਕੇ ਬੈਠ ਗਿਆ। ਅੱਜ ਅਠਾਈ ਮਹੀਨੇ ਹੋ ਗਏ, ਮਿਲਿਆ ਕਿਸੇ ਨੂੰ ਇੱਕ ਰੁਪਿਆ ਵੀ? ਮਤਲਬ ਹੀ ਨਹੀਂ। ਸੋ ਜਿਸਕੇ ਘਰ ਇੱਕ ਬੀਬੀ ਆ ਅਠਾਈ ਹਜ਼ਾਰ ਹੋ ਗਿਆ, ਜਿਸਮਾ ਦੋਵਾਂ ਛਪੰਜਾ ਹੋ ਗਿਆ, ਤਿੰਨਵਾਂ ਇਕਿਆਸੀ ਆ, ਚਾਰਵਾਂ ਇੱਕ ਲੱਖ ਬਾਰਾਂ ਹਜ਼ਾਰ। ਸੋ ਮੈਂ ਤਾਂ ਬੀਬੀਆਂ ਨੂੰ ਬੇਨਤੀ ਕਰਾਂਗਾ ਵੀ ਜੇ ਝਾੜੂ ਵਾਲੇ ਵੋਟ ਮੰਗਣ ਆਉਣ ਨਾ, ਝਾੜੂ ਲੈ ਕੇ ਹੀ ਪੁੱਛਿਓ ਵੀ ਇੱਕ ਲੱਖ ਬਾਰਾਂ ਹਜ਼ਾਰ ਰੱਖ, ਫੇਰ ਵੋਟ ਮੰਗਣ ਵੜੀਂ। ਜੇ ਨਾ ਪੁੱਛਿਆ, ਹਰ ਵਾਰੀ ਇਹੀ ਫਾਰਮੂਲਾ ਲਾਣਗੇ, ਵੋਟਾਂ ਪਵਾਉਣਗੇ, ਮੁੜ ਕੇ ਇੱਟ ਵੀ ਨਹੀਂ ਲਾਣੀ। ਦੱਸੋ ਪੱਟ ਪਾਤੜਾਂ ਢਾਈ ਸਾਲ ਚ ਕੋਈ ਇੱਟ ਲੱਗੀ ਆ? ਮਤਲਬ ਹੀ ਨਹੀਂ। ਕਹਿ ਰਹੇ ਤੇ ਸੋਲਾਂ ਮੈਡੀਕਲ ਕਾਲਜ ਬਣਾ ਦਾਂਗੇ, ਇੱਕ ਦਾ ਵੀ ਕੰਮ ਸ਼ੁਰੂ ਨਹੀਂ ਹੋਇਆ। ਆ ਰਿਸ਼ਵਤ ਬੰਦ ਕਰ ਦਾਂਗੇ, ਤਹਿਸੀਲ 'ਚ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ, ਪੰਜ ਹਜ਼ਾਰ ਤੋਂ ਬਗੈਰ ਫਰਦ ਨਹੀਂ ਮਿਲਦੀ। ਇਹਨਾਂ ਦੇ ਐਮਐਲਏ ਨੇ ਤਾਂ ਦੁਕਾਨਾਂ ਖੋਲੀ ਬੈਠੇ ਆ, ਹਜ਼ਾਰ ਹਜ਼ਾਰ ਰੁਪਏ ਵੀ ਫੜ ਲੈਂਦੇ ਆ। ਬਹੁਤ ਬੁਰੀ ਹਾਲਤ ਪੰਜਾਬ ਤੇ, ਇੱਕ ਲੱਖ ਕਰੋੜ ਦਾ ਕਰਜ਼ਾ ਚੜ ਗਿਆ, ਸਾਢੇ ਸੱਤ ਸੌ ਕਰੋੜ ਪਬਲਿਸਿਟੀ ਤੇ ਖਰਚ ਕਰ ਰਹੇ ਆ। ਜਿਹੜੇ ਕਹਿ ਰਹੇ ਤੇ ਗੱਡੀਆਂ ਨਹੀਂ ਦਿੰਦੇ, ਦੋ ਦੋ ਸੌ ਗੱਡੀਆਂ ਦਾ ਕਾਫਲਾ ਲੈ ਕੇ ਭਗਵੰਤ ਮਾਨ ਤੁਰਦਾ ਆ, ਚਾਲੀ ਪੰਜਾਹ ਗੱਡੀਆਂ ਦਾ ਕਾਫਲਾ ਇਹਦੀ ਨਵੀਂ ਘਰ ਵਾਲੀ ਲੈ ਕੇ ਤੁਰਦੀ ਆ, ਭੈਣ ਅਲੱਗ ਲੈਂਦੀ ਆ, ਮਾਂ ਅਲੱਗ ਲੈਂਦੀ। ਫੇਰ ਕੋਠੀ ਨਹੀਂ ਲੈਂਦੇ, ਚਾਰ ਕੋਠੀਆਂ ਭਗਵੰਤ ਮਾਨ ਨੇ ਆਪਣੇ ਨਾਂ ਤੇ ਰੱਖੀ ਹੋਈਆਂ ਸਰਕਾਰੀ। ਤੇ ਕੇਜਰੀਵਾਲ ਨੇ ਛਿਆਸੀ ਕਰੋੜ ਰੁਪਇਆ ਆਪਣੀ ਕੋਠੀਆਂ ਦੀਆਂ ਪਰਦਿਆਂ ਤੇ ਔਰ ਫਰਨੀਚਰ ਤੇ ਔਰ ਇਸ ਕੰਮ ਤੇ ਖਰਚ ਕਰਿਆ ਛਿਆਸੀ ਕਰੋੜ ਰੁਪਇਆ, ਜਿਹੜੇ ਕਹਿ ਰਹੇ ਕੋਠੀ ਨਹੀਂ ਲੈਣੀ। ਮੇਰੀ ਬੇਨਤੀ ਆ, ਮੇਰੀ ਕਾਰਗੁਜ਼ਾਰੀ ਦੇਖਣੀ ਆ ਨਾ ਜੀ, ਮੋਹਾਲੀ ਸ਼ਹਿਰ ਦੇਖ ਲਿਓ, ਟੋਟਲ ਪਲਾਨਿੰਗ, ਦੋ ਦੋ ਸੌ ਫੁੱਟ ਚੌੜੀਆਂ ਸੜਕਾਂ ਉੱਥੇ ਬਣਾਈਆਂ, ਅੱਠ ਸਟੇਡੀਅਮ ਬਣਾਏ, ਨੇਚਰ ਪਾਰਕ ਬਣਾਈ, ਪੈਂਤੀ ਧਾਰਮਿਕ ਸਥਾਨਾਂ ਨੂੰ ਜ਼ਮੀਨ ਅਲਾਟ ਕਰਾਈ। ਮੋਹਾਲੀ ਦੇ ਅੰਦਰ ਚਾਰ ਹਜ਼ਾਰ ਏਕੜ ਜ਼ਮੀਨ IT ਕੰਪਨੀਆਂ ਵਾਸਤੇ, I T city, ਮੈਡੀ city, education city ਵਾਸਤੇ ਐਕਵਾਇਰ ਹੋਈ। ਅੱਜ ਸਾਢੇ ਤਿੰਨ ਲੱਖ ਦੇ ਕਰੀਬ ਬੱਚਾ ਮੋਹਾਲੀ ਤੇ ਰੁਜ਼ਗਾਰ ਮਿਲਿਆ ਹੋਇਆ। ਇਹ ਬਾਦਲ ਸਾਹਿਬ ਦੀ ਦੇਣ ਆ। ਮੈਂ ਉੱਥੇ ਹਲਕਾ ਇੰਚਾਰਜ ਦਾ, ਮੇਰੇ ਟਾਈਮ ਤੇ ਸਾਰਾ ਕੁਝ ਹੋਇਆ।
ਡੇਰਾਬੱਸੀ ਤੋਂ ਮੈਂ ਐਮਐਲਏ ਬਣਿਆ। ਜੀਰਕਪੁਰ, ਡੇਰਾਬੱਸੀ, ਲਾਲੜੂ ਪਤਾ ਕਰ ਲਿਓ, ਜੀਰਕਪੁਰ 'ਚ ਗਿਆਰਾਂ ਫੁੱਟ ਤੋਂ ਵੱਧ ਕੋਈ ਚੌੜੀ ਸੜਕ ਨਹੀਂ ਸੀ। ਮੈਂ ਅੱਸੀ ਅੱਸੀ ਫੁੱਟ, ਦੋ ਦੋ ਸੌ ਫੁੱਟ ਚੌੜੀਆਂ ਸੜਕਾਂ ਬਣਾਈਆਂ ਜੀਰਕਪੁਰ। ਜੀਰਕਪੁਰ ਦਾ ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਪਾਰਕ, ਕਾਲਜ, ਹਸਪੀਟਲ, ਡਿਸਪੈਂਸਰੀਆਂ, ਇੱਕ ਇੱਕ ਚੀਜ਼ ਚੈੱਕ ਕਰ ਲਿਓ। ਕਿੱਟ ਵੀ ਲੱਗੀ ਆ ਨਾ ਜੀ, ਮੇਰੀ ਲਾਈ ਹੋਈ ਆ। ਵੀਹ ਹਜ਼ਾਰ ਆਬਾਦੀ ਤੋਂ ਅੱਜ ਸਾਢੇ ਛੇ ਲੱਖ ਆਬਾਦੀ ਹੋ ਗਈ ਔਰ ਜੋ ਸਾਢੇ ਸੱਤ ਸਾਲ ਪਹਿਲਾਂ ਮੈਂ ਕਰ ਗਿਆ, ਉਹੀ ਅੱਜ ਵੀ। ਇਸੇ ਤਰ੍ਹਾਂ ਡੇਰਾਬੱਸੀ, ਲਾਲੜੂ, ਘੱਗਰ ਦੇ ਪੁਲ ਲਾਇਆ, ਡੇਰਾਬੱਸੀ ਓਵਰ ਬ੍ਰਿਜ ਬਣਾਇਆ, ਚੌਧਰੀ ਪੁਲ ਲਾਇਆ, ਪੱਚੀ ਮੈਰਿਜ ਪੈਲੇਸ ਬਣਾਏ ਔਰ ਦਸ ਹਜ਼ਾਰ ਗਰੀਬ ਪਰਿਵਾਰਾਂ ਦੀਆਂ ਲੈਟਰੀਆਂ ਬਣਵਾਈਆਂ, ਪੰਜ ਹਜ਼ਾਰ ਪਰਿਵਾਰਾਂ ਨੂੰ ਡੇਢ ਡੇਢ ਲੱਖ ਮਕਾਨਾਂ ਵਾਸਤੇ ਦਿਆ। ਅੱਜ ਤੇ ਕਰੋਨਾ ਹੋਇਆ ਨਾ ਜੀ, ਸਾਰੇ ਐਮਪੀ, ਮੰਤਰੀ ਗੇਟ ਬੰਦ ਕਰਕੇ ਅੰਦਰ ਬੈਠ ਗਏ ਤੇ ਮੈਂ ਉਸ ਟਾਈਮ ਆਪਣੇ ਫਾਰਮ ਨੂੰ ਹਸਪਤਾਲ ਬਣਾਇਆ, ਪੈਂਤੀ ਡਾਕਟਰ ਔਰ ਨਰਸਾਂ ਉੱਥੇ ਰੱਖੀਆਂ, ਖਾਣਾ ਪੀਣਾ, ਦਵਾਈਆਂ, ਸਭ ਇਲਾਜ ਫ੍ਰੀ ਕਰਿਆ। ਇਹ ਛੋਟੀ ਜਿਹੀ ਮੇਰੀ ਇੰਟਰੋਡਕਸ਼ਨ ਆ, ਕਰਿਆ ਦਾ ਬਹੁਤ ਕੁਛ ਆ, ਸਮਾਂ ਲੱਗ ਜਾਣਾ ਦੱਸਣ। ਈਵਨ ਮੈਂ ਆਪਣੇ ਹਲਕੇ 'ਚ ਨਾ ਜੀ ਸਰਵੇ ਕਰਵਾਇਆ, ਜਿੰਨੇ ਨੌਵੀਂ, ਦਸਵੀਂ, ਗਿਆਰਵੀਂ ਪਾਸ ਬੱਚੇ ਦੇ ਨਾ, ਉਹਨਾਂ ਦੇ ਡਰਾਈਵਿੰਗ ਲਾਇਸੈਂਸ ਬਣਵਾਏ, ਫਿਰ ਉਹਨਾਂ ਨੂੰ ਓਲਾ ਉਬਰ 'ਚ ਨੌਕਰੀਆਂ ਲਵਾਈਆਂ ਪੰਜ ਹਜ਼ਾਰ ਬੱਚਿਆਂ। ਬੱਚੀਆਂ ਵਾਸਤੇ ਬਕਾਇਦਾ ਸਿਲਾਈ ਸੈਂਟਰ, ਫੁਲਕਾਰੀ ਦੇ ਦੂਸਰੇ ਸਮਾਨ ਤਿਆਰ ਕਰਵਾ ਕੇ ਸ਼ੋਰੂਮ ਦੇ ਕੇ ਉਹਨਾਂ ਦੀ ਮਾਰਕੀਟਿੰਗ ਦਾ ਕੰਮ ਵੀ ਕਰਵਾਇਆ। ਸਾਰਾ ਮੇਰੇ ਹਲਕੇ 'ਚ ਹੋਇਆ, ਪਤਾ ਕਰ ਲਿਓ। ਸੋ ਜਿਹੜੇ ਮੇਰੇ ਵਿਰੋਧੀ ਆ ਨਾ, ਉਹਨਾਂ ਦਾ ਲੇਖਾ ਜੋਖਾ ਵੀ ਦੇਖੋ। ਆ ਇੱਕ ਤਾਂ ਮਹਾਰਾਣੀ ਸਾਹਿਬ ਆ, ਕੇਂਦਰ 'ਚ ਵਜ਼ੀਰ ਰਹੀ, ਚਾਰ ਵਾਰੀ ਐਮਪੀ ਰਹੀ, ਦੋ ਵਾਰੀ ਉਹਦਾ ਘਰ ਵਾਲਾ ਸੀਐਮ ਰਿਹਾ। ਪੂਰੇ ਲੋਕ ਸਭਾ ਹਲਕੇ 'ਚ ਇੱਕ ਪ੍ਰੋਜੈਕਟ ਦੱਸ ਦਿਓ ਜਿਹੜਾ ਲੈ ਕੇ ਆਈ ਹੋਏ ਜਿਸ 'ਚ ਦੋ ਸੌ ਬੱਚਿਆਂ ਨੂੰ ਵੀ ਨੌਕਰੀ ਮਿਲੀ ਹੋਵੇ, ਇੱਕ ਵੀ। ਅੱਜ ਮੈਂ ਬਾਦਸ਼ਾਹਪੁਰ ਗਿਆ ਤਾਂ ਉੱਥੇ ਘੱਗਰ ਨਾ ਜੀ ਹਰ ਸਾਲ ਹੜ੍ਹ ਲਿਆਂਦਾ ਹੈਗਾ, ਜ਼ਿਮੀਂਦਾਰ ਵਿਚਾਰੇ ਕੱਚਾ ਬੰਨ ਆਪਣੇ ਆਪ ਬਣਾਉਂਦੇ ਆ, ਅਗਲੇ ਸਾਲ ਫਿਰ ਜ਼ਮੀਨਾਂ ਹੜਾ ਦਿੰਦਾ ਹੈਗਾ। ਤੀਹ ਸਾਲਾਂ 'ਚ ਮੇਰੇ ਖਿਆਲ ਸੌ ਸਵਾ ਸੌ ਕਰੋੜ ਹੀ ਲੱਗਣਾ ਤਾਂ ਇੱਕ ਬੰਨ ਨਹੀਂ ਬਣਾ ਸਕਦੀ। ਹਰ ਸਾਲ ਜ਼ਿਮੀਂਦਾਰ ਉੱਜੜਦੇ ਉੱਥੇ, ਉਹਨਾਂ ਦੀ ਕਾਰਗੁਜ਼ਾਰੀ ਹੈ। ਤੀਹ ਕਰੋੜ ਗ੍ਰਾਂਟ ਹੁੰਦੀ ਹੈ ਐਮਪੀ ਦੀ, ਸਾਢੇ ਸੋਲਾਂ ਕਰੋੜ ਰੁਪਏ ਵਰਤੇ ਨਹੀਂ, ਇਸ ਤਰ੍ਹਾਂ ਵਾਪਸ ਹੋ ਗਏ। ਕਦੇ ਲੋਕ ਸਭਾ 'ਚ ਇੱਕ ਸ਼ਬਦ ਆਪਣੇ ਹਲਕੇ ਵਾਸਤੇ ਨਹੀਂ ਉਹਨਾਂ ਨੇ ਕੰਮ ਕਰਿਆ।
ਫਿਰ ਅੱਜ ਤੱਕ ਮੈਂਬਰ ਪਾਰਲੀਮੈਂਟ ਕਾਂਗਰਸ ਦੀ ਆ, ਵੋਟਾਂ ਬੀਜੇਪੀ ਵਾਸਤੇ ਮੰਗਦੀ ਫਿਰ ਰਹੀ ਆ। ਘੱਟ ਤੋਂ ਘੱਟ ਜਦ ਟਿਕਟ ਮਿਲ ਗਈ ਸੀ ਉਸ ਟਾਈਮ ਤਾਂ ਰਿਜ਼ਾਈਨ ਦੇ ਦੇਣਾ ਚਾਹੀਦਾ ਤਾਂ ਕਾਂਗਰਸ ਵਾਲੀ ਐਮਪੀ ਸੀਟ ਤੋਂ। ਕਹਿਣ ਨੂੰ ਮਹਾਰਾਜੇ ਆ, ਇੱਕ ਮਹੀਨੇ ਦੀ ਤਨਖਾਹ ਨਹੀਂ ਛੱਡ ਸਕਦੀ ਇਹ ਇਹ ਕਿਰਦਾਰ ਆ। ਫੇਰ ਆ ਗਾਂਧੀ ਜੀ ਆ, ਪਹਿਲਾਂ ਆਮ ਆਦਮੀ ਪਾਰਟੀ ਤੋਂ ਲੜਿਆ, ਉਸ ਟਾਈਮ ਕਹੇ ਕਰਾ ਤਾ ਵੀ ਕਾਂਗਰਸ ਕਾ ਖੂਨੀ ਪੰਜਾ ਆ। ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਕਾਂਗਰਸ ਨੇ ਚੁਰਾਸੀ ਚ ਕਤਲੇਆਮ ਕਰਵਾਇਆ, ਕਾਂਗਰਸ ਭ੍ਰਿਸ਼ਟਾਚਾਰ ਪਾਰਟੀ ਆ, ਇਹਨੂੰ ਦੇਸ਼ ਚੋਂ ਖਤਮ ਕਰਨਾ ਹੈਗਾ। ਇਹ ਗੱਲਾਂ ਆਹੀ ਕਾਂਗਰਸ ਵਾਲਾ ਉਮੀਦਵਾਰ ਗਾਂਧੀ ਕਹੇ ਕਰਾ ਤਾ। ਟਿਕਟ ਨਹੀਂ ਮਿਲੀ, ਆਜ਼ਾਦ ਖੜ ਗਿਆ, ਫਿਰ ਸਾਰੀ ਪਾਰਟੀਆਂ ਨੂੰ ਗਾਲਾਂ ਕੱਢੀਆਂ, ਹੁਣ ਟਪੂਸੀ ਮਾਰ ਕੇ ਕਾਂਗਰਸ ਚ ਵੜ ਗਿਆ। ਹੁਣ ਕਾਂਗਰਸ ਵਧੀਆ ਹੋ ਗਈ, ਹੁਣ ਕਾਂਗਰਸ ਕੇ ਸਾਰੇ ਗੁਨਾਹ ਵੀ ਮਾਫ ਹੋ ਗਏ, ਅਕਾਲ ਤਖਤ ਸਾਹਿਬ ਤੇ ਅਟੈਕ ਵਾਲੇ, ਕਰਪਸ਼ਨ ਵੀ ਖਤਮ ਹੋ ਗਿਆ, ਗਾਂਧੀ ਜੀ ਆਪ ਕਰਪਟ ਹੋ ਗਏ ਕਹਿ ਲਿਓ। ਸੋ ਮਤਲਬ ਕੁਰਸੀ ਚਾਹੀਦੀ ਆ। ਤਿੰਨ ਇਲੈਕਸ਼ਨ ਲੜੇ, ਤਿੰਨੇ ਅਲੱਗ-ਅਲੱਗ ਚੋਣ ਨਿਸ਼ਾਨ ਤੇ ਲੜੇ, ਤਿੰਨ ਵਾਰੀ ਪਾਰਟੀ ਬਦਲ ਕੇ ਆਇਆ। ਅੱਸੀ ਅੱਸੀ ਪਚੱਤਰ ਸਾਲ ਉਮਰ ਦੀ, ਤੁਸੀਂ ਇੰਟਰਵਿਊ 'ਚ ਦੇਖਿਓ, ਕਹਿੰਦਾ ਮੈਨੂੰ ਇੱਕ ਅੱਖ ਤੋਂ ਤਾਂ ਜਮਾ ਹੀ ਨਹੀਂ ਦਿਖਦਾ, ਦੋ ਮੇਰੇ ਹਾਰਟ ਦੇ ਆਪਰੇਸ਼ਨ ਹੋਏ ਹੋਏ, ਚੱਲ ਮੇਰੇ ਤੇ ਨਹੀਂ ਹੁੰਦਾ, ਪਰ ਮੇਰਾ ਖੂਨ ਉਬਾਲੇ ਖਾ ਰਿਹਾ ਵੀ ਮੈਂ ਐਮਪੀ ਬਣ ਜਾ। ਵੀ ਜੇ ਖੂਨ ਉਬਾਲੇ ਖਾ ਰਿਹਾ ਕੋਈ ਦਵਾਈ ਖਾ ਲੈ, ਹਾਂ ਜ਼ਰੂਰੀ ਪੰਗਾ ਲੈਣਾ। ਮਤਲਬ ਆਹ ਦੇਖ ਲਿਓ ਤੁਸੀਂ, ਮੈਂ ਸਾਢੇ ਚਾਰ ਸੌ ਮੀਟਿੰਗਾਂ ਕਰ ਲਈਆਂ, ਚਾਲੀ ਵੀ ਨਹੀਂ ਕਰ ਸਕੇ। ਇਹ ਜੀ ਗਰਮੀ ਚ ਆ ਕੇ ਤਾਂ ਦੋਨੇ ਹੀ ਤਿੰਨੇ ਚੱਕਰ ਖਾ ਕੇ ਗਿਰ ਜਾਂਦੇ ਆ। ਮੈਂ ਤਾਂ ਗਰਮੀ 'ਚ ਖੇਤੀ ਕਰੀ ਹੈ, ਇਸ ਕਰਕੇ ਮੈਨੂੰ ਗਰਮੀ ਗੁਰਮੀ ਲੱਗਦੀ ਨਹੀਂ ਬਹੁਤ। ਸੋ ਆ ਤੀਸਰਾ ਜਿਹੜਾ ਝਾੜੂ ਵਾਲਿਆਂ ਦਾ ਉਮੀਦਵਾਰ ਆ, ਇਹਦੀ ਕਰਤੂਤ ਤਾਂ ਇਹ ਆ ਵੀ ਆਪਣੀ ਸਾਲੀ ਦੀ ਸਾਰੀ ਜ਼ਮੀਨ ਆਪਣੇ ਨਾਲ ਲਵਾ ਗਿਆ। ਉਹਨੇ ਪਰਚਾ ਕਰਵਾਇਆ, ਤਿੰਨ ਸਾਲ ਦੀ ਸਜ਼ਾ ਹੋ ਗਈ, ਜ਼ਮਾਨਤ ਤੇ ਆਇਆ ਹੋਇਆ। ਫਿਰ ਇਹਦੀ ਕਾਰਗੁਜ਼ਾਰੀ ਦੇਖਣੀ, ਕੋਈ ਹਸਪਤਾਲ ਆ, ਡਿਸਪੈਂਸਰੀ ਚੈੱਕ ਕਰ ਲਿਓ, ਜੇ ਤੁਹਾਨੂੰ ਕੋਈ ਡਾਕਟਰ ਲੱਭ ਜੇ, ਕੋਈ ਦਵਾਈ ਮਿਲ ਜੇ। ਆ ਰਜਿੰਦਰਾ ਹਸਪਤਾਲ 'ਚ ਪੱਖੇ ਨਹੀਂ ਚੱਲਦੇ, ਏਸੀ ਨਹੀਂ ਚੱਲਦਾ, ਜਿਹੜਾ ਪੇਸ਼ੈਂਟ ਜਾਂਦਾ ਹੈਗਾ ਪੀਜੀਆਈ ਨੂੰ ਰੈਫਰ ਕਰਦੇ ਆ ਉਹਨੂੰ। ਨਾਲ ਇਹਦੇ ਹਲਕੇ 'ਚ ਪੈਂਦਾ ਹੈਗਾ। ਇਹਦੇ ਹਲਕੇ 'ਚ ਚੌਵੀ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਈ, ਸੜਕ ਦੇ ਟੈਂਡਰ ਹੋ ਗਏ ਬਣਾਉਣ ਦੇ, ਜ਼ਮੀਨ ਸਰਕਾਰ ਦੇ ਨਾਂ ਤੇ ਚੜ ਗਈ, ਜ਼ਿਮੀਂਦਾਰਾਂ ਨੂੰ ਇੱਕ ਰੁਪਈਆ ਵੀ ਨਹੀਂ ਮਿਲਿਆ। ਜਦ ਉਹਨਾਂ ਨੇ ਰੌਲਾ ਪਾਇਆ, ਇਹਦਾ ਬਾਈਕਾਟ ਕਰਿਆ, ਹੁਣ ਕਹਿ ਰਿਹਾ ਵੀਹ ਲੱਖ ਰੁਪਏ ਕਿੱਲੇ ਦਾ ਲੈ ਲਿਓ, ਜਿੱਥੇ ਪੰਜ ਕਰੋੜ ਰੁਪਏ ਕਿੱਲੇ ਦੀ ਕੀਮਤ ਆ। ਸੋ ਜਿਹੜਾ ਕੈਬਨਿਟ ਮੰਤਰੀ ਬਣ ਕੇ ਆਪਣੇ ਕਿਸਾਨਾਂ ਨਾਲ ਇਨਸਾਫ ਨਹੀਂ ਕਰ ਸਕਦਾ, ਐਮਪੀ ਬਣ ਕੇ ਸਵਾਦ ਆਊਗਾ? ਦੱਸੋ ਤੁਸੀਂ ਆਪ।
ਸੋ ਮੈਂ ਬੇਨਤੀ ਕਰਦਾ ਕਿ ਪੰਜਾਬ ਦੀ ਜਿੰਨੀ ਡਿਵੈਲਪਮੈਂਟ ਹੋਈ ਨਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ। ਬੜੀਆਂ ਬੜੀਆਂ ਸੜਕਾਂ ਬਣੀਆਂ, ਏਅਰਪੋਰਟ ਬਣੇ, ਥਰਮਲ ਪਲਾਂਟ ਬਣੇ, ਮੰਡੀਆਂ ਬਣੀਆਂ, ਲਿੰਕ ਰੋਡਾਂ ਬਣੀਆਂ, ਹਸਪੀਟਲ, ਕਾਲਜ, ਸਕੂਲ, ਤੁਸੀਂ ਸਭ ਚੈੱਕ ਕਰ ਲਿਓ। ਆਪਣੇ ਪਾਤੜਾਂ ਦੀ ਡਿਵੈਲਪਮੈਂਟ ਹੀ ਦੇਖ ਲਿਓ ਵੀ ਅਕਾਲੀ ਦਲ ਦੀ ਸਰਕਾਰ ਸਮੇਂ ਕਿੰਨੀ ਹੋਈ ਤੇ ਪਿਛਲੇ ਸਾਢੇ ਸੱਤ ਸੱਤ ਸਾਲਾਂ 'ਚ ਕਿੰਨੀ ਹੋਈ। ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਆ ਦਵਿੰਦਰ ਤੁਹਾਨੂੰ ਦੱਸ ਕੇ ਗਿਆ, ਸਾਰੀਆਂ ਅਕਾਲੀ ਦਲ ਦੀ ਸਰਕਾਰ ਸਮੇਂ ਲਾਗੂ ਹੋਈਆਂ। ਸੋ ਮੈਂ ਬਹੁਤਾ ਕੁਝ ਨਹੀਂ ਕਹਿੰਦਾ, ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਕਿ ਹੁਣ ਵੀ ਬਹੁਤ ਮਸਲੇ ਹੱਲ ਕਰਵਾਉਣੇ ਵਾਲੇ ਆ। ਜਿੰਨੇ ਪੰਜਾਬ ਦੇ ਹੱਕਾਂ ਦੀ ਲੜਾਈ ਹੈ ਨਾ ਜੀ, ਸ਼੍ਰੋਮਣੀ ਅਕਾਲੀ ਦਲ ਨੇ ਲੜੀ। ਚਾਹੇ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ, ਚਾਹੇ ਧਰਮ ਯੁੱਧ ਮੋਰਚਾ ਲੱਗਿਆ, ਚਾਹੇ ਜੈਤੋ ਦਾ ਹੀ ਮੋਰਚਾ ਲੱਗਿਆ, ਚਾਹੇ ਚਾਬੀਆਂ ਦਾ ਮੋਰਚਾ ਲੱਗਿਆ, ਚਾਹੇ ਕਪੂਰੀ ਦਾ ਮੋਰਚਾ ਲੱਗਿਆ। ਹੁਣ ਵੀ ਬੜੇ ਚੈਲੰਜ ਆ, ਕਿਸਾਨੀ ਨੂੰ ਚੈਲੰਜ ਆ, ਫਿਰ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਆ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ, ਫਿਰ ਗੁਰੂ ਧਾਮਾਂ ਦੇ ਅੰਦਰ ਸਿੱਧੀ ਦਿੱਲੀ ਦੀ ਸਰਕਾਰਾਂ ਦੀ ਦਖਲਅੰਦਾਜ਼ੀ ਅੱਜ ਹੋ ਰਹੀ ਆ, ਉਹਨੂੰ ਬੰਦ ਕਰਵਾਉਣ ਦੀ ਗੱਲ ਆ। ਇਹ ਸਾਰੀ ਲੜਾਈ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਲੜ ਸਕਦੀ ਆ, ਬਾਕੀ ਪਾਰਟੀਆਂ ਨਹੀਂ, ਉਹਦਾ ਸਾਡੇ ਹੱਥ ਹੱਕ ਖੋਹ ਹੀ ਸਕਦੀ ਹੈ।